ਠੀਕ ਆ ਨਾ? ਲੋਕ ਜੱਜ ਤਾਂ ਬਹੁਤ ਜਲਦੀ ਕਰ ਲੈਂਦੇ ਆ। ਲੋਕਾਂ ਤਾਂ ਯਾਰ ਮਾੜਾ ਬਣਾਉਣ ਲੱਗੇ ਰੱਬ ਨਹੀਂ ਛੱਡਿਆ, ਆਪਾਂ ਤਾਂ ਫਿਰ ਬੰਦੇ ਆ ਨਾ। ਤੁਸੀਂ ਕਈ ਵਾਰ ਜਾਂਦੇ ਆ ਹਨਾ, ਤਾਈ ਜਗੀਰੋ ਕਰਦੇ ਕਰਦੇ ਕਈ ਵਾਰ ਵਿੱਚ ਹੁੰਦੇ ਆ, ਵਿੱਚ ਸ਼ਰਾਰਤੀ ਅਨਸਰ ਵੀ ਹੁੰਦੇ ਆ। ਕਦੀ ਕਿਸੇ ਨੇ ਪ੍ਰਪੋਜ਼ ਵਗੈਰਾ ਕੀਤਾ?
ਸ਼ਰਾਰਤੀ ਅਨਸਰ ਨਹੀਂ, ਸ਼ਰਾਰਤੀ ਬੁੜੇ ਹੁੰਦੇ ਨੇ। ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ ਸੰਤੋ ਦੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਪਹਿਲਾਂ ਤਾਂ ਮੈਂ ਦੱਸ ਦਵਾਂ ਜੀ, ਇਹ ਮੁੰਡਾ ਹੀ ਆ। ਉਹੀ ਜਿਹੜੇ ਲੋਕ ਪਹਿਲਾਂ ਵਿਰੋਧ ਕਰਦੇ ਹੁੰਦੇ ਨੇ, ਉਹੀ ਬਾਅਦ ਵਿੱਚ ਫਿਰ ਜਦੋਂ ਹਾਂ, ਸਪੋਰਟ ਕਰਦੇ ਨੇ।
ਸਪੋਰਟ ਕਰਦੇ ਨੇ।
ਸ਼ਹਿਰ ਬੈਠਾ ਸੀ, ਉਹਨੇ ਇਹ ਗੱਲ ਬੋਲੀ ਜਸਵੀਰ ਸ਼ਹਿਰ ਨੇ, ਕਹਿੰਦਾ ਅਮਰੀਕਾ ਕੀ ਹੋ ਰਿਹਾ ਇਹ ਸਭ ਨੂੰ ਪਤਾ, ਤੁਹਾਡੇ ਘਰੇ ਕੀ ਹੋ ਰਿਹਾ ਇਹ ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ, ਬਿਲਕੁਲ ਬਿਲਕੁਲ। ਦਾ ਸਮਾਂ ਚੇਂਜ ਹੋ ਗਿਆ ਵਾ ਤੇ ਨਾ ਹੀ ਕੋਈ ਇਦਾਂ ਕੁਝ ਕਰਦਾ ਅੱਜ ਦੇ ਸਮੇਂ 'ਚ, ਨਾ ਹੀ ਕੋਈ ਚੁੱਲ੍ਹਾ ਭੰਨਦਾ ਵਾ ਤੇ ਜਿਹੜਾ ਭੰਨਦਾ ਉਹ ਡਰਦਾ ਵੀ ਆ।
ਪਰ ਹਾਂ ਜੀ। ਉਹ ਦੂਜੀ ਗੱਲ ਇਹ ਆ ਜੀ, ਜਿਹਨੀ ਭੰਨਣੇ ਆ ਉਹ ਤਾਂ ਫੋਨਾਂ ਤੇ ਲੱਗੇ ਹੋਏ ਆ।
ਮਾਮੀ ਨੱਚੇ ਮਾਸੀ ਨੱਚੇ, ਮਾਮੀ ਨੱਚੇ ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਤਾਈ ਐ ਦੜੰਗੇ ਲਾਵੇ ਨੀ ਤਾਈ ਐ ਦੜੰਗੇ ਲਾਵੇ ਨੀ ਤਾਈ ਐ ਦੜੰਗੇ ਲਾਵੇ ਨੀ ਤਾਈ ਐ ਦੜੰਗੇ
ਤੇ ਮਾਸੀ ਨੱਚੇ ਐ ਦੜੰਗੇ ਐ ਦੜੰਗੇ ਲਾਵੇ। ਆ ਤੁਸੀਂ ਨਾ ਬੋਲੀ ਤੋਂ ਪਹਿਲਾਂ ਇੱਕ ਬੋਲੀ ਪਾਈ ਆ, ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ, ਤੇ ਇਹਦੇ ਪਿੱਛੇ ਕੀ ਦੰਤ ਕਥਾ ਆ ਜਿਹੜੀ, ਉਹ ਸਾਨੂੰ ਦੱਸੋ ਮਾੜੀ ਜੀ।
ਭਾਦੋ ਚੰਦਰੀ ਵਿਛੋੜੇ ਪਾਵੇ।
ਬੰਦੇ ਕਹਿ ਦਿੰਦੇ ਯਾਰ ਇਹ ਤਾਂ ਨਚਾਰ ਆ ਹਨਾ, ਵੀ ਇਹਨਾਂ ਨੂੰ ਯਾਰ ਕੀ ਪੁੱਛਣਾ, ਕੋਈ ਏਦਾਂ ਦਾ ਮੈਸੇਜ ਦਿਓ ਜਿਹੜੇ ਕਿ ਲੋਕ ਕਹਿਣ ਯਾਰ ਇਹ ਨਚਾਰ ਨਹੀਂ, ਇਹ ਬੰਦਾ ਹੀ ਆ। Kichh Sunyae kichh kahyae channel ਤੇ ਆਪ ਸਭ ਦਾ ਨਿੱਘਾ ਸਵਾਗਤ। ਕਹਿੰਦੇ ਹੁੰਦੇ ਆ ਕਿ ਇਨਸਾਨ ਦੇ ਦੋ ਨਾਮ ਹੁੰਦੇ ਨੇ, ਕੁਛ ਨਾਮ ਸਾਨੂੰ ਸਾਡੇ ਯਾਰਾਂ ਦੋਸਤਾਂ ਤੋਂ ਮਿਲਦੇ ਨੇ, ਕੁਛ ਨਾਮ ਸਾਡੇ ਘਰਦਿਆਂ ਨੇ ਰੱਖੇ ਹੁੰਦੇ ਨੇ। ਸੋ ਇਹਨਾਂ ਨਾਲ ਵੀ ਕੁਛ ਏਦਾਂ ਹੀ ਆ, ਜਿਹੜਾ ਇਹਨਾਂ ਦਾ ਘਰ ਦਾ ਨਾਮ ਸੀ ਉਹ ਸੀਗਾ ਜੋਗਾ ਸ਼ਾਹਕੋਟ, ਤੇ ਪਰ ਇਹ ਫੇਮਸ ਹੋਏ ਤਾਈ ਜਗੀਰੋ ਦੇ ਨਾਂ ਨਾਲ। ਤੁਸੀਂ ਬਹੁਤ ਸਾਰੀਆਂ ਇਹਨਾਂ ਦੇ ਰੀਲਾਂ ਦੇਖੀਆਂ ਹੋਣਗੀਆਂ, ਇਹਨਾਂ ਨੂੰ ਕਿਤੇ ਜਾਗੋ ਦੇ ਪ੍ਰੋਗਰਾਮ ਤੇ, ਤੀਆਂ ਦੇ ਪ੍ਰੋਗਰਾਮ ਤੇ ਤੁਸੀਂ ਜ਼ਰੂਰ ਮਿਲੇ ਹੋਵੋਗੇ। ਸੋ ਅੱਜ ਆਪਾਂ ਇਹਨਾਂ ਦੇ ਜੀਵਨ ਬਾਰੇ ਗੱਲਬਾਤ ਕਰਨੀ ਆ ਕਿ ਤੁਸੀਂ ਜਸਕਰਨ ਸਿੰਘ ਜੋਗੇ ਤੋਂ ਲੈ ਕੇ ਹੁਣ ਤੱਕ ਤਾਈ ਜਗੀਰੋ ਤੱਕ ਦਾ ਸਫ਼ਰ ਤੈਅ ਕੀਤਾ, ਆਪਾਂ ਉਹ ਇਹਨਾਂ ਨਾਲ ਗੱਲਬਾਤ ਕਰਾਂਗੇ।
ਚੈਨਲ ਦੇਖ ਰਹੇ ਸਾਰੇ ਹੀ ਵੀਰ ਤੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਸਕਰਨ ਸਿੰਘ ਜੋਗਾ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਤੁਹਾਡਾ ਬਚਪਨ ਸੀਗਾ ਉਹ ਕਿਸ ਤਰ੍ਹਾਂ ਬੀਤਿਆ?
ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਤਾਂ ਮੈਂ ਪਿੰਡ ਵਾਲੇ ਸਕੂਲ ਪੜ੍ਹਿਆ।
ਠੀਕ ਹੈ ਜੀ।
ਇੱਥੋਂ ਹੀ ਤੀਜੀ ਕਲਾਸ ਤੋਂ ਐਕਟਿੰਗ ਵਗੈਰਾ ਕਰਨੀ ਸ਼ੁਰੂ ਕਰ ਦਿੱਤੀ ਸੀ, ਮੈਡਮਾਂ ਸਰਾਂ ਦੀਆਂ ਸਾਂਗਾਂ ਲਾਉਣੀਆਂ, ਠੀਕ ਹੈ।
ਜੀ,
ਫਿਰ ਹਾਂਜੀ ਹਾਂਜੀ।
ਮਿਮਿਕਰੀ ਵਗੈਰਾ ਕਰਨ ਲੱਗ ਪਏ ਸੀ? ਜੀ।
ਫਿਰ ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਮੈਂ ਮੋਨੋ ਐਕਟਿੰਗ ਕਰਦਾ ਸੀ, ਛੱਬੀ ਜਨਵਰੀ, ਪੰਦਰਾਂ ਅਗਸਤ ਤੇ।
ਹੂੰ।
ਤੇ ਇਹਦੇ ਵਿੱਚ ਵੀ ਬੜੇ ਉਤਾਰ ਚੜ੍ਹਾਅ ਆਏ ਨੇ ਤੇ ਮੈਨੂੰ ਮੌਕੇ ਨਹੀਂ ਸੀ ਮਿਲਦੇ ਹੁੰਦੇ, ਬਟ ਫਿਰ ਵੀ
ਮਤਲਬ ਅਧਿਆਪਕਾਂ ਨੇ ਕਹਿਣਾ ਤੂੰ ਪੜ੍ਹ, ਪਰ ਮੈਂ ਸਰ ਨਹੀਂ, ਮੈਨੂੰ ਛੱਬੀ ਜਨਵਰੀ, ਪੰਦਰਾਂ ਅਗਸਤ ਤੇ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਜਾਵੇ। ਸੋ ਹਰ ਸਾਲ ਮੈਂ ਪੰਦਰਾਂ ਅਗਸਤ ਤੇ ਤੇ ਛੱਬੀ ਜਨਵਰੀ ਤੇ ਪਾਰਟੀਸਪੇਟ ਕਰਨਾ ਤੇ ਸਾਰਿਆਂ ਨੇ ਬੜਾ ਪਸੰਦ ਕਰਨਾ।
ਜਿੱਦਾਂ ਕਿ ਜਿੰਨੇ ਵੀ ਸਟਾਰ ਹੋਏ ਆ ਨਾ, ਸਭ ਤੋਂ ਜ਼ਿਆਦਾ ਉਹਨਾਂ ਦਾ ਮੇਨ ਇਹੀ ਕਾਰਨ ਹੁੰਦਾ ਸੀਗਾ ਕਿ ਉਹ ਸਕੂਲਾਂ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਹੁੰਦਾ ਸੀ ਨਾ, ਕੋਈ ਪਾਰਟਿਸਪੇਟ ਹੁੰਦਾ ਸੀ, ਉਹਨਾਂ 'ਚ ਭਾਗ ਲੈਂਦੇ ਹੁੰਦੇ ਸੀ। ਪੰਦਰਾਂ ਅਗਸਤ ਹੋ ਗਈ, ਛੱਬੀ ਜਨਵਰੀ ਹੋ ਗਈ, ਹੋਰ ਜਿਹੜੇ ਮਾੜੇ ਮੋਟੇ ਪ੍ਰੋਗਰਾਮ ਹੋਣੇ ਸਕੂਲਾਂ ਦੇ ਵਿੱਚ।
ਸਕੂਲ ਦੇ ਵਿੱਚ ਜਿੰਨੇ ਵੀ ਕੰਪੀਟੀਸ਼ਨ ਹੁੰਦੇ ਸੀ ਨਾ, ਇਹਨਾਂ ਦੇ ਐਕਟੀਵਿਟੀ ਵਾਲੇ, ਜਿੱਦਾਂ ਨਾਟਕ ਹੋ ਗਿਆ,
ਜੀ। ਹੂੰ
ਨਾਟਕ ਹੋ ਗਿਆ, ਸਕੈਟ ਹੋ ਗਈ, ਹਨਾ, ਤੇ ਮੈਂ ਇਹਦੇ ਵਿੱਚ ਅੱਗੇ ਹੁੰਦਾ ਸੀ।
ਜੀ। ਜੀ।
ਮੈਂ ਗੀਤ ਗਾਉਣੇ, ਮਤਲਬ ਇਹਨਾਂ ਚੀਜ਼ਾਂ ਦਾ ਮੈਨੂੰ ਬੜਾ ਸ਼ੌਂਕ ਹੁੰਦਾ ਸੀ।
ਪਲੱਸ ਟੂ ਤੋਂ ਬਾਅਦ ਫਿਰ ਤੁਸੀਂ?
ਫਿਰ ਮੈਂ ਇੱਕ ਸਾਲ ਬੈਂਕ 'ਚ ਜੌਬ ਕੀਤੀ।
ਜੀ।
ਫਿਰ ਮੈਨੂੰ ਕਿਸੇ ਨੇ ਗਾਈਡ ਕੀਤਾ ਵੀ ਤੂੰ ਮਮਿਕਰੀ ਵੀ ਕਰ ਲੈਣਾ, ਤੂੰ ਸਕਿੱਟਾਂ ਵੀ ਕਰ ਲੈਣਾ, ਨਾਟਕ ਵੀ ਕਰ ਦੇਣਾ, ਨੁੱਕੜ ਨਾਟਕ ਕਰਦੇ ਸੀ, ਵੀ ਤੂੰ ਬੀਏ ਕਰ ਲੈ।
ਬਿਲਕੁਲ।
ਫਿਰ ਮੈਂ ਖਾਲਸਾ ਕਾਲਜ ਚਲਾ ਗਿਆ। ਉਹ ਜੀ, ਲਾਇਪੁਰ ਖਾਲਸਾ ਕਾਲਜ ਜਲੰਧਰ।
ਖਾਲਸਾ ਕਾਲਜ ਜਲੰਧਰ। ਲਾਈਵ ਜੀ।
ਤੇ ਉੱਥੇ ਮੈਂ ਬੀਏ ਕੀਤੀ, ਐਮਏ ਕੀਤੀ। ਉੱਥੇ ਮੈਨੂੰ ਤਾਈ ਜਗੀਰੋ ਦਾ ਕਰੈਕਟਰ ਮਿਲਿਆ ਤੇ ਫੈਸਟੀਵਲ ਦੇ ਐਡੀਸ਼ਨ ਚੱਲਦੇ ਪਏ ਸੀ, ਉੱਥੇ ਮੇਰੀ ਸਿਲੈਕਸ਼ਨ ਹੋ ਗਈ।
ਜੀ। ਜੀ।
ਮੈਨੂੰ ਉੱਥੇ ਉੱਥੇ ਸਕੈਟ ਦਾ ਨਾਮ ਬਣ ਗਿਆ ਜੀ ਹੋਟਲ ਤਾਈ ਜਗੀਰੋ ਦਾ। ਬਸ ਫਿਰ ਹੋਟਲ ਤਾਈ ਜਗੀਰੋ ਦਾ ਚੱਲਦਾ ਚੱਲਦਾ
ਗਾਂਹ ਦੀ ਗਾਂਹ ਤੁਸੀਂ ਅੱਗੇ ਦੀ ਅੱਗੇ ਵਧਦੇ ਗਏ, ਮਿਹਨਤ ਕਰਦੇ ਗਏ।
ਤੇ ਮਿਹਨਤ ਕਰਦੇ ਗਏ।
ਠੀਕ ਹੈ। ਆ ਤੁਹਾਡੀਆਂ ਜਿੱਦਾਂ ਸ਼ਾਰਟ ਮੂਵੀਜ਼ ਵਗੈਰਾ ਵੀ ਆਈਆਂ ਪਹਿਲਾਂ ਮੈਂ ਦੇਖੀਆਂ, ਤੇ ਦੇਖਣ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਦੱਸ ਦਵਾਂ ਕਿ ਇੱਕ ਦੋ ਮੂਵੀ ਦੇ ਵਿੱਚ ਤਾਂ ਮੈਂ ਵੀ ਕੰਮ ਕੀਤਾ ਆ ਤੁਹਾਡੇ ਨਾਲ।
ਜੀ। ਬਹੁਤ ਜੀ, ਸਗੋਂ ਤੇ ਮੈਨੂੰ ਲੱਗਦਾ ਤਿੰਨਾਂ ਮੂਵੀ 'ਚ ਹੀ ਸਰ ਹੁਣਾਂ ਨੇ ਕੰਮ ਕੀਤਾ ਜੀ।
ਹਾਂ, ਸ਼ਾਇਦ ਤਿੰਨ ਚ, ਕਿਉਂਕਿ ਮੈਨੂੰ ਦੋ ਦਾ ਯਾਦ ਸੀਗਾ ਤੇ ਏਦਾਂ ਮੈਨੂੰ ਹੁਣ ਤੁਸੀਂ ਕਰਾ ਦਿੱਤਾ। ਠੀਕ ਹੈ ਜੀ, ਚਲੋ ਬਹੁਤ ਵਧੀਆ ਆ ਜੀ, ਬਹੁਤ ਵਧੀਆ ਸਫ਼ਰ ਸੀਗਾ ਸਾਡਾ ਉਹ ਵੀ। ਤੇ ਹੁਣ ਕਿੱਦਾਂ ਤੁਹਾਡਾ ਮਤਲਬ ਅੱਗੇ ਅੱਗੇ ਦਾ ਕੀ ਆ ਤੁਹਾਡਾ ਪਲਾਨ?
ਅੱਗੇ ਦਾ ਪਲਾਨ ਬਸ ਮੇਰੀ ਐਮਏ ਖਤਮ ਹੋ ਗਈ ਆ, ਬੀਐਡ ਚੱਲਦੀ ਪਈ ਆ।
ਜੀ। ਜੀ।
ਨਾਲ ਨਾਲ ਮੇਰੇ ਤਾਈ ਜਗੀਰੋ ਦੇ, ਜਾਗੋ ਦੇ ਪ੍ਰੋਗਰਾਮ ਬਾਬਾ ਜੀ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਹੇ ਨੇ ਤੇ ਫਿਲਮਾਂ ਦੇ ਵੀ ਆਫਰ ਆਏ ਨੇ, ਪਰ ਮੈਂ ਹਾਲੇ ਫਿਲਮਾਂ ਨਹੀਂ, ਕਿਉਂਕਿ ਇੱਕ ਬੰਨੇ ਹੀ ਕੰਮ ਕਾਰ ਹੋਣਾ ਵਾ, ਕਿਉਂਕਿ ਮੈਨੂੰ ਹੁਣ ਮੇਰੀ ਟੀਪੀ ਲੱਗੀ ਹੋਈ ਹੈ ਸਕੂਲ ਦੇ ਵਿੱਚ।
ਹੂੰ ਜੀ। ਹੂੰ ਹੂੰ
ਬੀਐਡ ਦੇ ਨਾਲ ਨਾਲ ਤਿੰਨ ਮਹੀਨੇ ਸਾਨੂੰ ਟੀਚਿੰਗ ਪ੍ਰੈਕਟਿਸ ਲਈ ਸਕੂਲਾਂ 'ਚ ਭੇਜਿਆ ਹੋਇਆ ਵਾ।
ਜੀ। ਜੀ, ਉਹ ਵੀ ਬਿਲਕੁਲ ਨਾਲ ਨਾਲ ਜ਼ਰੂਰੀ ਆ ਜੀ। ਦੇਖੋ, ਆਪਣੀ ਜਿਹੜੀ ਨੌਕਰੀ ਆ ਜਾਂ ਤੁਹਾਡੀ ਜੋਬ ਆ, ਉਹ ਇੱਕ ਸਾਈਡ ਤੇ ਆ, ਜਿਹੜਾ ਤੁਹਾਡਾ ਪ੍ਰੋਫੈਸ਼ਨਲ ਆ ਉਹ ਇੱਕ ਸਾਈਡ ਤੇ ਆ, ਹਨਾ? ਕਿਉਂਕਿ ਮੈਨੂੰ ਅੱਜ ਤੱਕ ਇਹ ਲੱਗਦਾ ਕਿ ਆਪਾਂ ਜਿੱਥੇ ਰਹਿੰਦੇ ਆ, ਇੱਥੇ ਰਹਿ ਕੇ ਆਪਾਂ ਇੱਕ ਕਾਰੋਬਾਰ ਦੇ ਵਿੱਚ ਮੇਰੇ ਖਿਆਲ ਦੇ ਨਾਲ ਨਹੀਂ ਆਪਣਾ ਘਰ ਪਾਲ ਸਕਦੇ, ਮਤਲਬ ਘਰ ਆਪਣਾ ਪਾਲ ਨਹੀਂ ਸਕਦੇ। ਆਪਾਂ ਇੱਕ ਇੱਕ ਲਿਮਟ ਦੇ ਵਿੱਚ ਰਹਿ ਕੇ ਜਿੱਥੇ ਆਪਾਂ ਰਹਿੰਦੇ ਆ ਨਾ, ਆਪਾਂ ਇੱਕ ਲਿਮਟ ਦੇ ਵਿੱਚ ਰਹਿ ਕੇ ਆਪਾਂ ਪਰਿਵਾਰ ਨੂੰ ਪਾਲ ਨਹੀਂ ਸਕਦੇ, ਹਨਾ? ਸੋ ਇਸ ਕਰਕੇ ਵਧੀਆ ਆ, ਤੇ ਨਾਲ ਤੁਸੀਂ ਟੀਚਿੰਗ ਦਾ ਕਰਦੇ ਪਏ ਆ, ਨਾਲ ਤੁਸੀਂ ਆਪਣਾ ਤਾਈ ਜਗੀਰੋ ਦਾ ਕਰਦੇ ਪਏ ਆ, ਹਨਾ? ਉਹਦੇ ਨਾਲ ਮਤਲਬ ਆਪਣੇ ਤੁਹਾਡੇ ਘਰ ਦਾ ਗੁਜ਼ਾਰਾ ਜਿਹੜਾ ਵਧੀਆ ਚੱਲਦਾ ਪਿਆ, ਹਨਾ? ਚਲੋ, ਇੱਕ ਹੋਰ ਛੋਟੀ ਜਿਹੀ ਗੱਲ ਸੀਗੀ ਮੇਰੇ ਜ਼ਿਹਨ ਦੇ ਵਿੱਚ ਫਿਰਦੀ। ਜਿੱਦਾਂ ਹੁਣ ਤੁਸੀਂ ਤਾਈ ਜਗੀਰੋ ਦਾ ਰੋਲ ਕਰਦੇ ਆ, ਪਹਿਲਾਂ ਤਾਂ ਮੈਂ ਦੱਸ ਦਵਾਂ ਜੀ, ਇਹ ਮੁੰਡਾ ਹੀ ਆ, ਕੁਛ ਮਜਬੂਰੀਆਂ ਕਰਕੇ ਘਰ ਨੂੰ ਚਲਾਉਣ ਲਈ, ਘਰ ਨੂੰ ਪਾਲਣ ਲਈ, ਪਰਿਵਾਰ ਨੂੰ ਕੁਛ ਖਿਲਾਉਣ ਦੇ ਲਈ, ਜਿਹੜਾ ਕਿ ਇਹਨੇ ਕਲਾਕਾਰੀ, ਆਪਣੀ ਐਕਟਿੰਗ ਨੂੰ ਅੱਗੇ ਲੈ ਕੇ ਆਉਣ ਲਈ ਤਾਈ ਜਗੀਰੋ ਦਾ ਕਰੈਕਟਰ ਸ਼ੁਰੂ ਕੀਤਾ। ਤੇ ਉਹਦੇ ਵਿੱਚ ਤੁਹਾਨੂੰ ਕੋਈ ਇੱਦਾਂ ਦੇ ਕਮੈਂਟ ਵੀ ਸੁਣਨ ਨੂੰ ਮਿਲੇ ਆ?
ਨਹੀਂ ਸਰ, ਵਾਹਿਗੁਰੂ ਕਿਰਪਾ ਦੇ ਨਾਲ ਜਦੋਂ ਦੇ ਵੀ ਇਸ ਲਾਈਨ 'ਚ ਆਏ ਹੋਏ ਆ, ਵਧੀਆ ਸਫ਼ਰ ਆ ਚੱਲਦਾ ਪਿਆ।
ਹੂੰ ਜੀ
ਮਤਲਬ ਮੈਂ ਆਪਣੇ ਮਤਲਬ ਤਾਈ ਵਾਲੀ ਜਿਹੜਾ ਮੈਂ ਕਰੈਕਟਰ ਕਰਦਾ ਨਾ ਤਾਈ ਦਾ, ਜਿਹੜਾ ਕਿਰਦਾਰ ਆ ਮੇਰਾ, ਉਹਨੂੰ ਇੱਕ ਬੰਨੇ ਔਰ ਆਪਣੇ ਆਪਣੀ ਨਿੱਜੀ ਜ਼ਿੰਦਗੀ ਆ ਜਿਹੜੀ ਉਹਨੂੰ ਇੱਕ ਬੰਨੇ ਰੱਖਿਆ ਹੋਇਆ।
ਜੀ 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 ਹੂੰ
ਦੋਨਾਂ ਨੂੰ ਮਿਕਸ ਜਿਹਾ ਨਹੀਂ ਕੀਤਾ ਕਿ ਜਦੋਂ ਕਰੈਕਟਰ 'ਚ ਵਾਂ ਉਦੋਂ ਮੇਰੇ ਹਾਵ ਭਾਵ ਹੋਰ ਨੇ ਤੇ ਜਦੋਂ ਮੈਂ ਆਪਣੀ ਐਜ਼ ਅ ਬॉय ਲੁੱਕ ਦੇ ਵਿੱਚ ਆ ਜੋਗੇ ਦੇ, ਉਦੋਂ ਆਮ ਜ਼ਿੰਦਗੀ।
ਹੂੰ ਤੇ ਜਿੱਦਾਂ ਸਕੂਲ ਕਾਲਜ ਦੇ ਵਿੱਚ ਕਈ ਵਾਰ ਤੁਹਾਨੂੰ ਪੁੱਛਿਆ ਹੋਣਾ ਜਾਂ ਕਈਆਂ ਨੂੰ ਪਤਾ ਨਹੀਂ ਹੋਣਾ, ਜਾਂ ਉਹ ਜਦੋਂ ਤੁਹਾਨੂੰ ਦੇਖਦੇ ਹੋਣੇ ਆ ਤੇ ਉਦੋਂ ਉਹਨਾਂ ਦਾ ਕੀ ਰਿਸਪੌਂਸ ਆਉਂਦਾ ਸੀ ਤੁਹਾਨੂੰ?
ਬਸ ਜੇ ਵੀਡੀਓ ਦੇਖ ਵੀ ਰਹੇ ਨੇ ਅੱਜ ਦੇ ਟਾਈਮ 'ਚ, ਜਿੱਥੇ ਮੈਂ ਬੀਐਡ ਕਰ ਰਿਹਾ, ਉੱਥੇ ਪਤਾ ਬੱਚਿਆਂ ਨੂੰ ਸਾਰਿਆਂ ਨੂੰ ਕਿ ਮਤਲਬ ਜੋਗਾ ਵਾ, ਇਹ ਸਾਡਾ ਵੀਰਾ ਵਾ, ਇਹ ਤਾਈ ਜਗੀਰੋ ਦਾ ਕਰੈਕਟਰ ਕਰਦਾ।
ਹੂੰ ਹੂੰ
ਮੈਂ ਪਿਛਲੇ ਕਾਲਜ ਤੋਂ ਹੀ ਕਰਦਾ ਆਇਆ ਵਾਂ ਤੇ ਵਧੀਆ, ਕਦੇ ਕਿਸੇ ਨੇ ਨਹੀਂ ਕੁਛ ਵੀ ਕਿਹਾ ਔਰ ਵਧੀਆ ਮਾਣ ਮਹਿਸੂਸ ਕਰਦੇ ਕਿ ਸਾਡੇ ਕਾਲਜ 'ਚ ਇੱਕ ਕਲਾਕਾਰ ਵੀ ਹੈਗਾ।
ਹੂੰ ਹਾਂ, ਨਹੀਂ ਨਹੀਂ ਬਿਲਕੁਲ, ਮਤਲਬ ਤੁਹਾਨੂੰ ਕੋਈ ਬੈਡ ਕਮੈਂਟ ਅਜੇ ਤੱਕ ਨਹੀਂ ਆਇਆ। ਚਲੋ ਬਹੁਤ ਵਧੀਆ ਗੱਲ ਹੈ ਜੀ।
ਆ ਮੂੰਹ ਤੇ ਤਾਂ ਮੈਨੂੰ ਨਹੀਂ ਕਿਹਾ ਕਿਸੇ ਨੇ, ਪਿੱਠ ਪਿੱਛੇ ਕੁਛ ਕਹਿ ਦਿੰਦੇ, ਮੈਂ ਕੁਛ ਕਹਿ ਨਹੀਂ ਸਕਦੀ।
ਹਾਂ, ਨਹੀਂ ਨਹੀਂ ਚਲੋ ਉਹ ਪਤਾ ਕੀ ਗੱਲ ਹੈ ਜੀ, ਜਿਹੜੀ ਦੁਨੀਆ ਨਾ ਇਹ ਬਹੁਤ ਕੁਝ ਕਹਿੰਦੀ ਆ, ਦੁਨੀਆ ਬਹੁਤ ਕੁਝ ਬੋਲਦੀ ਆ, ਸਾਨੂੰ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਉਂਕਿ ਜੋ ਤੁਸੀਂ ਕਰਦੇ ਹੋ ਉਹ ਤੁਹਾਨੂੰ ਪਤਾ, ਜੋ ਤੁਸੀਂ ਆ ਉਹ ਵੀ ਤੁਹਾਨੂੰ ਪਤਾ, ਠੀਕ ਹੈ ਨਾ। ਲੋਕ ਜੱਜ ਤਾਂ ਬਹੁਤ ਜਲਦੀ ਕਰ ਲੈਂਦੇ ਆ, ਲੋਕਾਂ ਤਾਂ ਯਾਰ ਮਾੜਾ ਬਣਾਉਣ ਲੱਗੇ ਰੱਬ ਨਹੀਂ ਛੱਡਿਆ, ਆਪਾਂ ਤਾਂ ਫਿਰ ਬੰਦੇ ਆ ਨਾ।
ਬਿਲਕੁਲ।
ਕੋਈ ਗੱਲ ਨਹੀਂ, ਬਾਕੀ ਤੁਸੀਂ ਪਰਵਾਹ ਨਹੀਂ ਕਰਨੀ, ਠੀਕ ਹੈ। ਜਿੱਦਾਂ ਤੁਸੀਂ ਆਪਣਾ ਕੰਮਕਾਰ ਕਰਦੇ ਆ ਵਧੀਆ ਤਰੀਕੇ ਨਾਲ ਕਰੋ, ਠੀਕ ਆ। ਤੇ ਜਿੱਦਾਂ ਹੁਣ ਕਿ ਤੁਹਾਨੂੰ ਇੱਕ ਹੋਰ ਚੀਜ਼ ਮੈਂ ਪੁੱਛਣੀ ਸੀ, ਜਿੱਦਾਂ ਹੁਣ ਤੁਸੀਂ ਤਾਈ ਜਗੀਰੋ ਬਣ ਕੇ ਪਿੰਡ ਪਿੰਡ ਜਾਂਦੇ ਆ, ਹਨਾ, ਤੁਸੀਂ ਤੀਆਂ ਦੇ ਪ੍ਰੋਗਰਾਮ ਮੈਂ ਤੁਹਾਡੇ ਦੇਖੇ ਬਹੁਤ ਵਧੀਆ ਸੀਗੇ, ਤੁਸੀਂ ਤੁਹਾਨੂੰ ਇਨਵਾਈਟ ਕੀਤਾ ਗਿਆ, ਉੱਥੇ ਕਿਤੇ ਮਤਲਬ ਤੁਹਾਨੂੰ ਕਿਸੇ ਨੇ ਰੋਕ ਟੋਕ ਕੀਤੀ ਹੋਵੇ ਜਾਂ ਵਿਰੋਧ ਕੀਤਾ ਹੋਵੇ ਇੱਦਾਂ?
ਨਹੀਂ ਸਰ, ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ, ਬੜੇ ਮਾਣ ਸਤਿਕਾਰ ਨਾਲ ਜਾਂਦੇ ਨੇ ਤੇ ਅਸੀਂ ਜਾ ਕੇ ਆਪਣਾ ਕੰਮ ਕਰੀਦਾ, ਪਰਫਾਰਮੈਂਸ ਕਰੀਦੀ ਤੇ ਆਪਣੀ ਪਰਫਾਰਮੈਂਸ ਕਰਕੇ ਅਸੀਂ ਆਪਣੀ ਗੱਡੀ 'ਚ ਬੈਠ ਜਾਈਦਾ, ਵਾਪਸ ਘਰੇ ਆ ਜਾਈਦਾ।
ਵਧੀਆ ਹੈ ਸਾਰਾ। ਜੀ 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 ਜੀ
ਮਤਲਬ ਜੋ ਸੱਭਿਆਚਾਰ ਦੀਆਂ ਚੀਜ਼ਾਂ ਨਾ, ਜੋ ਬੋਲੀਆਂ ਨੇ, ਉਹਨਾਂ ਨੂੰ ਕੰਮ ਦਿਖਾ ਕੇ ਆਈਦਾ।
ਜੀ ਜੀ
ਵਾਕਿਆ ਉਹਨਾਂ ਨੂੰ ਪਤਾ ਲੱਗਦਾ ਤਾਈ ਜਗੀਰੋ ਸੱਦੀ ਆ ਤੇ ਤਾਈ ਜਗੀਰੋ ਵਾਕਿਆ ਕੁਛ ਕਰਕੇ ਦਿਖਾਈ।
ਹੂੰ ਜੀ। ਸੱਭਿਆਚਾਰ ਤੋਂ ਆਪਾਂ ਗੱਲਬਾਤ ਕਰਦੇ ਹਾਂ। ਜਿਹੜਾ ਸੱਭਿਆਚਾਰ ਆ ਇਹਦੇ ਵਿੱਚ ਅੱਜ ਕੱਲ੍ਹ ਬਹੁਤ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾਂਦੀਆਂ, ਜਿਹਨੂੰ ਕਿ ਲੋਕ ਸਾਂਭਦੇ ਨਹੀਂ ਅੱਜ ਕੱਲ੍ਹ, ਹਨਾ।
ਜੀ ਜੀ ਜੀ।
ਕਈ ਲੋਕ ਤਾਂ ਮਤਲਬ ਜੇ ਕੋਈ ਪ੍ਰੋਗਰਾਮ ਹੁੰਦਾ ਉਹਨੂੰ ਕਹਿੰਦੇ ਯਾਰ ਲੱਚਰਪੁਣਾ ਆ, ਆਹ ਆ, ਉਹ ਆ, ਹਨਾ, ਮਤਲਬ ਬਹੁਤ ਕੁਝ ਯਾਰ ਸੁਣਨ ਨੂੰ ਮਿਲਦਾ।
ਹਰ ਹਰ ਬੰਦੇ ਦੇ ਆਪੋ ਆਪਣੇ ਵਿਚਾਰ ਨੇ, ਹਨਾ।
ਜੀ।
ਕਹਿੰਦੇ ਨੇ ਕਿ ਦਾਤੀ ਨੂੰ ਇੱਕ ਪਾਸੇ ਦੰਦੇ ਆ ਤੇ ਲੋਕਾਂ ਨੂੰ ਤਾਂ ਦੋ ਪਾਸੇ ਦੰਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ।
ਉਹੀ ਜਿਹੜੇ ਲੋਕ ਪਹਿਲਾਂ ਵਿਰੋਧ ਕਰਦੇ ਹੁੰਦੇ ਨੇ, ਉਹੀ ਬਾਅਦ ਵਿੱਚ ਫਿਰ ਜਦੋਂ ਹਾਂ ਸਪੋਰਟ ਕਰਦੇ ਨੇ।
ਸਪੋਰਟ ਕਰਦੇ ਨੇ।
ਜਾਂ ਕਈ ਲੋਕ ਹੁੰਦੇ ਨੇ ਇਦਾਂ ਦੇ ਵੀ ਜਦੋਂ ਤੁਸੀਂ ਕੋਈ ਪ੍ਰੋਗਰਾਮ ਕਰਦੇ ਹੋ, ਉਦੋਂ ਤੁਹਾਡਾ ਵਿਰੋਧ ਕਰਨਗੇ ਵੀ ਲੈ ਇਹ ਕੀ ਆ ਗਿਆ ਕਰਨ, ਇਦਾਂ ਉਦਾਂ ਨਾ, ਵੀ ਕੰਜਰਖਾਨਾ ਜਾਂ ਇਦਾਂ ਦਾ। ਜਦੋਂ ਆਪਣੇ ਘਰ ਦੇ ਵਿੱਚ ਫਿਰ ਵਿਆਹ ਸ਼ਾਦੀ ਹੁੰਦੀ ਆ ਤੇ ਉਹੀ ਫਿਰ ਮੂਹਰੇ ਹੋ ਕੇ ਨੱਚਦੇ ਹੁੰਦੇ ਆ ਨਾ।
ਹਮ, ਬਿਲਕੁਲ ਬਿਲਕੁਲ।
ਹਾਂ, ਇੱਥੇ ਆਇਆ ਤੁਹਾਡੇ ਤੇ ਮੈਂ ਪਹਿਲਾਂ ਦੋ ਕੁ ਵਾਰ ਪੁੱਛਿਆ ਉਹਨਾਂ ਨੂੰ, ਮੈਂ ਮੈਂ ਜੋਗੇ ਕੋ ਜਾਣਾ, ਨਹੀਂ ਪਤਾ ਕਿਸੇ ਨੂੰ, ਬਹੁਤ ਘੱਟ ਆ। ਪਰ ਜਦੋਂ ਨਾ ਤਾਈ ਜਗੀਰੋ ਕਹਿੰਦੇ ਆ ਤਾਂ ਅਗਲਾ ਦੱਸ ਦਿੰਦਾ ਯਾਰ ਫਲਾਣੇ ਥਾਂ ਆ।
ਹਾਂ ਹਾਂ
ਠੀਕ ਹੈ ਕਿ ਨਹੀਂ?
ਏਦਾਂ ਹੋਈ?
ਹਾਂ, ਮੈਂ ਪੁੱਛਿਆ ਰਾਹ 'ਚ।
ਕਿਹਨਾਂ ਨੂੰ ਪੁੱਛਿਆ ਤੁਸੀਂ? ਅੱਛਾ
ਹਾਂ, ਕਿਉਂਕਿ ਪਤਾ ਕੀ ਗੱਲ ਆ, ਤੁਹਾਨੂੰ ਇਹ ਚੀਜ਼ਾਂ ਲੱਗਦੀਆਂ ਕਿ ਤੁਹਾਨੂੰ ਨਹੀਂ ਪਤਾ, ਪਰ ਲੋਕਾਂ ਨੂੰ ਬਹੁਤ ਕੁਝ ਪਤਾ ਹੁੰਦਾ। ਪੁਰਾਣਾ ਪੋਡਕਾਸਟ ਦੇਖੋ, ਉਹ 'ਚ ਮੇਰੇ ਨਾਲ ਜਸਵੀਰ ਸ਼ਹਿਰ ਬੈਠਾ ਸੀ, ਉਹਨੇ ਇਹ ਗੱਲ ਬੋਲੀ, ਜਸਵੀਰ ਸ਼ਹਿਰ ਨੇ, ਕਹਿੰਦਾ ਅਮਰੀਕਾ ਕੀ ਹੋ ਰਿਹਾ ਇਹ ਸਭ ਨੂੰ ਪਤਾ, ਤੁਹਾਡੇ ਘਰੇ ਕੀ ਹੋ ਰਿਹਾ ਇਹ ਕਿਸੇ ਨੂੰ ਨਹੀਂ ਪਤਾ।
ਠੀਕ, ਕਿਸੇ ਨੂੰ ਨਹੀਂ ਪਤਾ, ਬਿਲਕੁਲ ਬਿਲਕੁਲ।
ਠੀਕ ਆ, ਇਸੇ ਤਰ੍ਹਾਂ ਹੁਣ ਜਿੱਦਾਂ ਮੈਂ ਤੁਹਾਨੂੰ ਗੱਲ ਦੱਸੀ, ਤੁਸੀਂ ਕਹਿੰਦੇ ਏਦਾਂ ਵੀ ਹੋਇਆ, ਇਹ ਹੋਇਆ ਏਦਾਂ।
ਜੀ।
ਠੀਕ ਆ, ਤੁਹਾਨੂੰ ਇੱਥੇ ਬੈਠਿਆਂ ਨੂੰ ਨਹੀਂ ਪਤਾ, ਪਰ ਬਾਹਰ ਜਿਹੜੀਆਂ ਤੁਹਾਡੀਆਂ ਗੱਲਾਂ ਹੁੰਦੀਆਂ ਆ।
ਜੀ ਜੀ।
ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਤਾਈ ਜਗੀਰੋ ਦਾ ਕਰੈਕਟਰ ਕਰਦੇ ਸੀਗੇ, ਤਾਈ ਜਗੀਰੋ ਦੇ ਕਰੈਕਟਰ ਦੇ ਵਿੱਚ ਵਿੱਚ ਤੁਸੀਂ ਪੰਜਾਬ 'ਚ ਹੀ ਕੀਤਾ ਜਾਂ ਪੰਜਾਬ ਤੋਂ ਬਾਹਰ ਵੀ ਗਏ?
ਤਕਰੀਬਨ ਸਾਰਿਆਂ ਜ਼ਿਲ੍ਹਿਆਂ 'ਚ ਸਾਡੀ ਮਤਲਬ ਇੱਕ ਵਾਰੀ ਐਂਟਰੀ ਹੋ ਚੁੱਕੀ, ਹਰ ਜ਼ਿਲ੍ਹੇ 'ਚ ਅਸੀਂ ਜਾ ਆਏ ਹਾਂ, ਇੱਕ ਇੱਕ ਦੋ ਦੋ ਪ੍ਰੋਗਰਾਮ ਲਾ ਚੁੱਕੇ ਹਾਂ।
ਹਰ ਜੀ।
ਪੰਜਾਬ ਤੋਂ ਬਾਹਰ ਗੰਗਾ ਨਗਰ, ਦਿੱਲੀ, ਹਿਮਾਚਲ, ਆਪਣੇ ਲਖਨਊ, ਛੱਤੀਸਗੜ੍ਹ, ਫਿਰ ਬੰਗਲੌਰ।
ਹੂੰ ਹੂੰ ਨਗਲ ਜੀ, ਮਤਲਬ ਇੱਥੇ ਤੱਕ ਤੁਸੀਂ ਜਾ ਆਏ ਆ। ਇੱਥੋਂ ਦੇ ਲੋਕ ਜ਼ਿਆਦਾ ਵਧੀਆ ਲੱਗਦੇ ਜਾਂ ਬਾਕੀ ਸਟੇਟਾਂ ਦੇ ਲੋਕ ਵੀ ਇੱਦਾਂ ਹੀ ਆ?
ਨਹੀਂ, ਤਾਈ ਜਗੀਰੋ ਨੂੰ ਤਾਂ ਸਾਰੇ ਪਿਆਰ ਦਿੰਦੇ ਨੇ, ਉਹਨੂੰ ਸਾਰੇ ਵਧੀਆ ਲੱਗਦੇ ਨੇ।
ਸਾਰੀਆਂ ਸਟੇਟਾਂ 'ਚ ਪਿਆਰ ਮਿਲਦਾ ਨਾ।
ਵਧੀਆ ਜੀ।
ਚਲੋ ਬਹੁਤ ਵਧੀਆ ਗੱਲ ਆ। ਮਤਲਬ ਨਹੀਂ ਫਿਰ ਵੀ ਥੋੜਾ ਜਿਹਾ ਹੁੰਦਾ ਹੋਣਾ।
ਮਤਲਬ ਬਹੁਤ ਸਤਿਕਾਰ ਦਿੰਦੇ ਨੇ, ਜਦੋਂ ਜਾਈਦਾ ਬੜਾ ਸਤਿਕਾਰ ਮਿਲਦਾ ਵਾ ਔਰ ਪਿਆਰ ਮਿਲਦਾ ਬੰਦਿਆਂ ਕੋਲੋਂ ਵੀ ਔਰ ਬੀਬੀਆਂ ਕੋਲੋਂ ਵੀ, ਬੱਚਿਆਂ ਕੋਲੋਂ ਵੀ, ਸਿਆਣਿਆਂ ਕੋਲੋਂ ਵੀ ਤੇ ਨਿਆਣਿਆਂ ਕੋਲੋਂ ਵੀ।
ਹਾਂ ਹਾਂ, ਨਹੀਂ ਚਲੋ ਇਹ ਤਾਂ ਹੈ, ਕਹਿੰਦੇ ਨੇ ਇਨਸਾਨ ਪਿਆਰ ਦਾ ਭੁੱਖਾ ਆ।
ਕਲਾਕਾਰ ਨੂੰ ਬਸ ਪਿਆਰ ਚਾਹੀਦਾ ਹੁੰਦਾ, ਕਲਾਕਾਰ ਪਿਆਰ ਦਾ ਭੁੱਖਾ ਹੁੰਦਾ।
ਹਾਂ, ਪਿਆਰ ਦਾ ਭੁੱਖਾ ਹੁੰਦਾ, ਸਹੀ। ਜੋ ਕਿ ਜਿੱਦਾਂ ਨਾ ਮੈਂ ਤੇਰੀ ਤਾਈ ਜਗੀਰੋ ਵਾਲੀ ਡਰੈਸ ਦੇਖਦਾ ਨਾ, ਉਹ ਬੜੀ ਯੂਨੀਕ ਜਿਹੀ ਆ। ਉਹ ਮਤਲਬ ਤੁਹਾਡੀ ਆਪਣੀ ਸੀ ਜਾਂ ਤੁਹਾਨੂੰ ਸਲਾਹ ਦਿੱਤੀ ਕਿਸੇ ਨੇ?
ਤੇ ਮੈਨੂੰ ਬੀਬੀਆਂ ਭੈਣਾਂ ਨੇ ਦੱਸਿਆ ਕਿ ਜਿਹੜਾ ਤੇਰਾ ਤਾਈ ਜਗੀਰੋ ਦਾ ਕਰੈਕਟਰ ਆ, ਇਹਨੂੰ ਪਾਲਿਸ਼ ਕਰਨ ਲਈ ਤੈਨੂੰ ਮਿਹਨਤ ਕਰਨੀ ਪਊਗੀ, ਪੁਰਾਣੇ ਪੁਰਾਣੇ ਡਿਜ਼ਾਈਨ ਦੇ ਸੂਟ ਲਿਆਉਣੇ ਪੈਣਗੇ, ਉਹਨਾਂ ਨੂੰ ਸਵਾਉਣਾ ਪਊਗਾ, ਉਹਨਾਂ ਦਾ ਮਤਲਬ ਲੰਬਾਈ ਵੀ ਕਾਫੀ ਹੁੰਦੀ ਆ ਮੇਰੀ, ਤੁਸੀਂ ਦੇਖਿਆ ਗੋਡਿਆਂ ਤੋਂ ਥੱਲੇ ਹੁੰਦੇ ਆ ਨਾ, ਤੇ ਫਿਰ ਪ੍ਰੋਪਰ ਤਰੀਕੇ ਨਾਲ ਵਿੱਗ ਲੱਗੀ ਹੁੰਦੀ ਆ ਮੇਰੇ, ਹਨਾ।
ਜੀ। ਹੂੰ ਨਾ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਕਿਉਂਕਿ ਮੇਰੇ ਕੁੜਤੇ ਨੂੰ ਇੱਥੇ ਕੱਫ ਬਣੇ ਹੁੰਦੇ ਨੇ, ਹਨਾ।
ਹਾਂ, ਝੋਲਾ ਫੜਿਆ ਹੁੰਦਾ ਤੁਹਾਡੇ ਕੋਲ।
ਹਾਂਜੀ, ਝੋਲਾ ਫੜਿਆ ਹੁੰਦਾ, ਮੇਰੇ ਗੀਸਾ ਲੱਗਾ ਹੁੰਦਾ, ਘੱਗਰਾ ਐਨ ਪ੍ਰੋਪਰ ਪੁਰਾਣੇ ਤਰੀਕੇ ਦਾ ਪਾਇਆ ਹੁੰਦਾ, ਸੋ ਜੁੱਤੀ ਵੀ ਏਦਾਂ ਪਾ ਕੇ, ਸੋ ਜਿਹੜੇ ਅਲੱਗ ਜਿਹੀ ਚੀਜ਼ ਦਿਖਾਈਏ, ਫਿਰ ਸਾਰੇ ਭੈਣ ਭਰਾ, ਬਜ਼ੁਰਗ, ਨਿਆਣੇ, ਬੱਚੇ, ਸਿਆਣੇ ਸਾਰੇ ਬੜਾ ਸਤਿਕਾਰ ਤੇ ਪਿਆਰ ਦਿੰਦੇ ਨੇ।
ਹਾਂ, ਬਿਲਕੁਲ। ਹੂੰ ਜੀ। ਤੇ ਜਦੋਂ ਤੁਸੀਂ ਜਾਂਦੇ ਆ ਤੇ ਘਰੋਂ ਤਿਆਰ ਹੋ ਕੇ ਜਾਂਦੇ ਫਿਰ ਜਾਂ ਉੱਥੇ ਆ ਕੇ ਜਾ ਕੇ?
ਹਾਂ- ਹਾਂਜੀ, ਘਰੋਂ ਹੀ ਤਿਆਰ ਹੋ ਕੇ ਜਾਈਦਾ। ਜੇ ਕਿਤੇ ਦੂਰ ਦਾ ਫੰਕਸ਼ਨ ਆ, ਫਿਰ ਉੱਥੇ ਲਾਗੇ ਜੇ ਜਾ ਕੇ ਤਿਆਰ ਹੋ ਜੀਦਾ। ਜਿੱਦਾਂ ਦਿੱਲੀ ਗਏ ਸੀ, ਉਹਨਾਂ ਨੇ ਸਾਨੂੰ ਹੋਟਲ ਦੇ ਦਿੱਤਾ ਸੀ।
ਜੀ ਜੀ।
ਜਦੋਂ ਗੰਗਾ ਨਗਰ ਵੀ ਗਏ ਸੀ, ਉਹਨਾਂ ਨੇ ਵੀ ਹੋਟਲ ਦੇ ਦਿੱਤਾ ਸੀ। ਬੰਗਲੌਰ ਗਏ ਸੀ, ਉਹਨਾਂ ਨੇ ਵੀ ਹੋਟਲ ਦੇ ਦਿੱਤਾ ਸੀ।
ਜਦੋਂ ਤੁਸੀਂ ਤਿਆਰ ਹੋ ਕੇ ਮੂਹਰੇ ਬੈਠ ਕੇ ਜਾਂਦੇ ਆ ਤੇ ਕਦੀ ਕਿਸੇ ਨੇ ਕਮੈਂਟ ਨਹੀਂ ਕੀਤਾ ਯਾਰ ਕਿੰਨੀ ਸੋਹਣੀ ਕੁੜੀ ਬੈਠੀ ਮੂਹਰੇ?
ਨਾ, ਲੋਕੀ ਦੇਖਦੇ ਹੁੰਦੇ ਨੇ, ਪਰ ਮੇਰੇ ਕਰੈਕਟਰ ਨੂੰ ਬੜਾ ਸਤਿਕਾਰ ਮਿਲਦਾ, ਇੱਥੋਂ ਤੱਕ ਕਿ ਪੁਲਿਸ ਵਾਲੇ ਵੀ ਦੇਖ ਕੇ ਬੜਾ ਸਤਿਕਾਰ ਦਿੰਦੇ ਨੇ,
ਨਹੀਂ ਨਹੀਂ, ਚਲੋ ਬਹੁਤ ਵਧੀਆ ਗੱਲ ਆ।
ਕਿਉਂਕਿ ਵੀਡੀਓ ਵਗੈਰਾ ਸਾਰੇ ਲੋਕ ਦੇਖਦੇ ਰਹਿੰਦੇ ਨੇ।
ਨਹੀਂ, ਉਹ ਤਾਂ ਚਲੋ ਹੈ ਹੀ ਆ, ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਵੀ ਜਿਹੜਾ ਕਿ ਬਹੁਤ ਵਧੀਆ ਚੱਲ ਰਿਹਾ, ਮੈਂ ਦੇਖ ਰਿਹਾ ਵਾਂ, ਬਹੁਤ ਵਧੀਆ ਗੱਲ ਆ। ਠੀਕ ਹੈ, ਜੇ ਤੁਹਾਨੂੰ ਸਤਿਕਾਰ ਮਿਲਦਾ ਫਿਰ ਇਹ ਤੋਂ ਵੱਧ ਹੋਰ ਕੀ ਹੋ ਸਕਦਾ ਨਾ। ਆਪਾਂ ਨਾ ਉਹ ਗੱਲ ਕਰਦੇ ਆ, ਚਲੋ ਮੇਰਾ ਗੱਲ ਹੋਰ ਯਾਦ ਆ ਜਾਂਦੀ, ਫਿਰ ਕਹਿਣਾ ਵੀ ਚਲੋ ਮਜ਼ਾਕ ਦੇ ਤੌਰ ਤੇ ਚੱਲ ਜਾਂਦਾ। ਜਿੱਦਾਂ ਹੁਣ ਤੁਸੀਂ ਕਈ ਵਾਰ ਜਾਂਦੇ ਆ ਹਨਾ, ਤਾਈ ਜਗੀਰੋ ਕਰਦੇ ਕਰਦੇ ਕਈ ਵਾਰ ਵਿੱਚ ਹੁੰਦੇ ਆ, ਵਿੱਚ ਸ਼ਰਾਰਤੀ ਅਨਸਰ ਵੀ ਹੁੰਦੇ ਆ, ਕਦੀ ਕਿਸੇ ਨੇ ਪ੍ਰਪੋਜ਼ ਵਗੈਰਾ ਕੀਤਾ?
ਸ਼ਰਾਰਤੀ ਅਨਸਰ ਨਹੀਂ, ਸ਼ਰਾਰਤੀ ਬੁੜੇ ਹੁੰਦੇ ਨੇ,
ਸ਼ਰਾਰਤੀ ਬੜੇ ਹੁੰਦੇ ਨੇ। ਅੱਛਾ, ਮਤਲਬ ਬੁੜੇ।
ਮਤਲਬ ਪਰ ਪਰਿਵਾਰ ਦੇ ਬਜ਼ੁਰਗ ਹੁੰਦੇ ਨੇ ਸ਼ਰਾਰਤੀ, ਮਤਲਬ ਹਾਸਾ ਮਖੌਲ ਕਰਦੇ ਨੇ।
ਜੀ। ਹੂੰ।
ਸੋ ਉਹੀ ਆਪਾਂ ਹਾਸਾ ਮਖੌਲ ਅਗਲਿਆਂ ਦੇ ਘਰੇ ਜਾਈਦਾ, ਆਪਾਂ ਅਗਲਿਆਂ ਦਾ ਪੂਰਾ ਗਿੱਧਾ ਪਾ ਕੇ, ਮੈਂ ਉਹਨਾਂ ਦੇ ਨਾਲ ਨਾਲ ਥੋੜੇ ਥੋੜੇ, ਕਿਉਂਕਿ ਥੋੜਾ ਜਿਹਾ ਮੈਂ ਤਮਾਸ਼ੇ ਵੀ ਥੋੜੇ ਥੋੜੇ ਦਿਖਾਉਣੇ ਹੁੰਦੇ ਨੇ ਜੋ ਆਪਣੇ ਗਿੱਧਿਆਂ ਦੇ ਵਿੱਚ, ਤੇ ਤਮਾਸ਼ੇ ਤੋਂ ਬਿਨਾਂ ਵੀ ਗਿੱਧਾ ਨਹੀਂ ਹਨਾ।
ਹੂੰ। ਗਿੱਧਾ ਨਹੀਂ ਆ।
ਸੋ ਹਾਸਾ ਮਜ਼ਾਕ ਕਰਦੇ ਰਹੀਦਾ, ਉਹ ਵੀ ਮੇਰੇ ਨਾਲ ਹਾਸਾ ਮਜ਼ਾਕ ਕਰਦੇ ਰਹਿੰਦੇ ਨੇ, ਪੂਰੀਆਂ ਪੂਰਾ ਨਖਰਾ ਉਹਨਾਂ ਨੂੰ ਦਿਖਾਉਣਾ ਪੈਂਦਾ।
ਬਿਲਕੁਲ। ਹੂੰ।
ਸੋ ਬੜਾ ਪਿਆਰ ਮਿਲਦਾ ਉਹਨਾਂ ਕੋਲੋਂ ਵੀ, ਤੇ ਕਈ ਵਾਰ ਟੀਚਰ ਮਖੌਲ ਵੀ ਕਰ ਦਿੰਦੇ ਨੇ,
ਨਹੀਂ, ਜਦੋਂ ਪ੍ਰਪੋਜ਼ ਮਾਰਦੇ ਪਏ ਤੁਸੀਂ ਕਹਿੰਦੇ ਨੀ ਹੁੰਦੇ ਹੋ ਭਰਾਵਾ ਮੈਂ ਮੁੰਡਾ ਹੀ ਆ, ਕਹਿੰਦਾ ਨਹੀਂ ਹੁੰਦਾ?
ਪਤਾ ਉਹਨਾਂ ਨੂੰ ਹੁੰਦਾ ਹੀ ਆ ਵੈਸੇ।
ਨਹੀਂ ਨਹੀਂ, ਚਲੋ ਸਹੀ ਆ। ਮੈਂ ਕਈ ਵਾਰ ਏਦਾਂ ਹੁੰਦਾ ਨਾ ਕਿ ਤੁਹਾਡੇ ਜਦੋਂ ਤੁਸੀਂ ਤਿਆਰ ਹੁੰਦੇ ਆ ਮਹਾਰਾਜ, ਨਹੀਂ ਪਤਾ ਲੱਗਦਾ ਕਿ ਮੁੰਡਾ ਹੈ ਕਿ ਕੁੜੀ ਆ,
ਕੁਛ ਕੁਛ ਲੋਕਾਂ ਨੂੰ ਨਹੀਂ ਪਤਾ ਲੱਗਦਾ, ਕਈਆਂ ਨੂੰ ਪਤਾ ਲੱਗ ਜਾਂਦਾ।
ਕਈ ਜੱਜ ਕਰ ਲੈਂਦੇ ਆ। ਚਲੋ ਕਈ ਵਾਰ ਨਾ ਲੋਕ ਕਹਿੰਦੇ ਆ ਵੀ ਇਹ ਬੰਦੇ ਤਾਂ ਬਹੁਤ ਸੁਣਨ ਨੂੰ ਮਿਲਦਾ, ਮਾਈਂਡ ਨਾ ਕਰਿਓ। ਕਈ ਵਾਰ ਬੰਦੇ ਕਹਿ ਦਿੰਦੇ ਯਾਰ ਇਹ ਤਾਂ ਨਚਾਰ ਆ, ਹਨਾ, ਵੀ ਇਹਨਾਂ ਨੂੰ ਯਾਰ ਕੀ ਪੁੱਛਣਾ। ਕੋਈ ਏਦਾਂ ਦਾ ਮੈਸੇਜ ਦਿਓ ਜਿਹੜੇ ਕਿ ਲੋਕ ਕਹਿਣ ਯਾਰ ਇਹ ਨਚਾਰ ਨਹੀਂ, ਇਹ ਬੰਦਾ ਹੀ ਆ।
ਮੇਰੀ ਤਾਂ ਆਉਣ ਵਾਲੀ ਪੀੜ੍ਹੀ ਨੂੰ ਇਹੀ ਮੈਸੇਜ ਆ ਕਿ ਸਾਨੂੰ ਆਪਣੇ ਜਿਹੜਾ ਵੀ ਸਾਨੂੰ ਸ਼ੌਂਕ ਆ, ਜਿਹਨੇ ਡਾਕਟਰ ਬਣਨਾ, ਪੰਜਾਬ ਪੁਲਿਸ 'ਚ ਭਰਤੀ ਹੋਣਾ, ਜੱਜ ਬਣਨਾ, ਵਕੀਲ ਬਣਨਾ, ਜਿਹੜੇ ਵੀ ਤੁਸੀਂ ਕਿੱਤੇ ਵਿੱਚ ਜਾਣਾ ਵਾ, ਮਿਹਨਤ ਕਰੋ, ਮਿਹਨਤ ਕਰਕੇ ਅੱਗੇ ਵਧੋ, ਠੀਕ ਆ ਜੀ।
ਹੂੰ।
ਤੇ ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ।
ਬਿਲਕੁਲ।
ਜਿੱਦਾਂ ਹੁਣ ਤੁਸੀਂ ਕਿਹਾ ਸ਼ਬਦ, ਤੁਸੀਂ ਕਿਹਾ ਕਿ ਇੱਕ ਨਚਾਰ ਹੈ ਨਾ, ਕਿਉਂਕਿ ਮੈਨੂੰ ਗਿੱਧੇ ਦਾ ਸ਼ੌਂਕ ਬਚਪਨ ਤੋਂ ਹੀ ਸੀ ਹਨਾ।
ਹੂੰ। ਜੀ।
ਤੋ ਪਤਾ ਨਹੀਂ ਹੁੰਦਾ ਰੱਬ ਨੂੰ ਕਿ ਹਨਾ ਰੱਬ ਨੂੰ ਕੀ ਮਨਜ਼ੂਰ ਆ।
ਬਿਲਕੁਲ।
ਤੋ ਬੀਬੀਆਂ ਦੀਆਂ ਸਾਂਗਾਂ, ਅੰਕਲਾਂ ਦੀਆਂ ਸਾਂਗਾਂ ਲਾਉਂਦੇ ਲਾਉਂਦੇ ਚਲੋ ਇੱਥੋਂ ਤੱਕ ਪਹੁੰਚ ਗਏ ਆ। ਤਾਈ ਜਗੀਰੋ ਦਾ ਕਰੈਕਟਰ ਮਿਲਿਆ, ਗਿੱਧੇ ਦਾ ਸ਼ੌਂਕ ਸੀ, ਕਰੀ ਜਾਂਦੇ ਸੀ। ਪਹਿਲਾਂ ਪਿੰਡ 'ਚ ਹੀ ਵਿਆਹ ਸ਼ਾਦੀ ਤੇ ਤਾਇਆ ਚਾਚਿਆਂ ਦੇ ਮੁੰਡਿਆਂ ਦੇ ਵਾਵਾਂ ਲੈਣਾ, ਫਿਰ ਹੌਲੀ ਹੌਲੀ ਕਾਲਜ 'ਚੋਂ ਪਿਆਰ ਮਿਲਿਆ, ਤੀਆਂ ਤੇ ਜਾਣਾ ਸ਼ੁਰੂ ਕਰਤਾ, ਪਿਆਰ ਮਿਲਿਆ। ਤਾਈ ਜਗੀਰੋ ਦੇ ਕਰੈਕਟਰ ਨੂੰ ਬੜਾ ਸਤਿਕਾਰ ਤੇ ਪਿਆਰ ਮਿਲਦਾ।
ਜੀ।
ਬਟ ਜੇ ਮੈਂ, ਤੁਸੀਂ ਕਿਹਾ ਨਚਾਰ ਸ਼ਬਦ ਕਿਹਾ ਨਾ, ਉਹਦਾ ਮੈਂ ਤੁਹਾਨੂੰ ਦੱਸਣ ਲੱਗਾ, ਜੇ ਬੰਦਾ ਆਪਣੀ ਕਲਾ ਦੇ ਰਾਹੀਂ ਅੱਗੇ ਵਧ ਰਿਹਾ, ਚਾਰ ਪੈਸੇ ਕਮਾ ਰਿਹਾ, ਤਾਂ ਫਿਰ ਉਹ ਨਚਾਰ ਨਹੀਂ, ਉਹ ਆਪਣੀ ਮਿਹਨਤ ਕਰਦਾ ਪਿਆ ਹਨਾ।
ਜੀ। ਜੀ ਬਿਲਕੁਲ।
ਦੂਸਰੀ ਗੱਲ, ਜੇ ਮੈਂ ਇਸ ਲਾਈਨ ਵੱਲ ਨਾ ਆਉਂਦਾ, ਕਿਉਂਕਿ ਇਸ ਕਲਾ ਨੂੰ ਨਾ ਚੁਣਦਾ, ਇਸ ਕਿੱਤੇ ਨੂੰ ਨਾ ਚੁਣਦਾ, ਹੋ ਸਕਦਾ ਮੈਂ ਨਸ਼ੇ ਵੀ ਕਰਦਾ ਹੁੰਦਾ।
ਹੂੰ। ਜੀ।
ਮੈਂ ਅੱਜ ਦੇ ਇੱਥੇ ਟਾਈਮ ਤੁਹਾਡੇ ਨਾਲ ਪ੍ਰੋਪਰ ਤਰੀਕੇ ਦੇ ਨਾਲ ਨਾ ਬਹਿੰਦਾ, ਮੈਂ ਨਸ਼ਾ ਕਰਕੇ ਬੈਠਾ ਹੁੰਦਾ ਤੇ ਲੋਕਾਂ ਨੇ ਮੈਨੂੰ ਕਿਸੇ ਨੇ ਵੀ ਪਸੰਦ ਨਹੀਂ ਸੀ ਕਰਨਾ।
ਹਾਂ ਬਿਲਕੁਲ। ਨਹੀਂ ਬਹੁਤ। ਹਾਂ। ਜਿੱਦਾਂ ਕਿ ਤੁਸੀਂ ਹੁਣ ਗੱਲ ਬੋਲੀ, ਮੈਨੂੰ ਬਹੁਤ ਵਧੀਆ ਲੱਗੀ ਕਿ ਤੁਸੀਂ ਆਪਣੇ ਸ਼ੌਂਕ ਦੇ ਨਾਲ ਨਾਲ ਪੈਸਾ ਕਮਾ ਰਹੇ ਆ, ਠੀਕ ਹੈ, ਆਪਣਾ ਸ਼ੌਂਕ ਵੀ ਪੂਰਾ ਕਰ ਰਹੇ ਆ, ਆਪਣੀ ਐਸ਼ ਵੀ ਕਰ ਰਹੇ ਆ, ਸਹੀ ਹੈ ਕਿ ਨਹੀਂ?
ਜੀ ਬਿਲਕੁਲ। ਜੀ ਜੀ
ਲੋਕੀ ਜਿੱਦਾਂ ਆਪਾਂ ਪਹਿਲਾਂ ਬੋਲਿਆ ਕਿ ਲੋਕੀ ਤਾਂ ਯਾਰ ਬਹੁਤ ਗੱਲਾਂ ਕਰਦੇ ਆ ਹਨਾ, ਉਹਨਾਂ ਨੂੰ ਕਰ ਲੈਣੀਆਂ ਚਾਹੀਦੀਆਂ, ਕਰੀ ਜਾਣ ਦਿਓ। ਜੇ ਕਈ ਕਹਿੰਦੇ ਨੇ ਹੁੰਦੇ ਜਿੱਦਾਂ ਉਹ ਨਹੀਂ ਖੁਸ਼ ਹੋਣਾ ਉਦਾਂ ਖੁਸ਼ ਹੋ ਲੈਣ ਦੋ, ਆਪਾਂ ਖੁਸ਼ ਆ ਬਸ।
ਬਿਲਕੁਲ।
ਸਹੀ ਆ।
ਵਾਹਿਗੁਰੂ ਦਾ ਨਾਮ ਲੈ ਕੇ ਮਿਹਨਤ ਕਰਦੇ ਆ ਬਸ, ਤੇ ਮਿਹਨਤ ਕਰਦੇ ਰਵਾਂਗੇ, ਮਿਹਨਤ 'ਚ ਹੀ ਵਿਸ਼ਵਾਸ ਰੱਖਾਂਗੇ, ਕਿਉਂਕਿ ਸਭ ਤੋਂ ਜ਼ਰੂਰੀ ਸਾਡੀ ਮਿਹਨਤ ਆ।
ਜੀ। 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 ਬਿਲਕੁਲ।
ਜੇ ਤੁਸੀਂ ਮਿਹਨਤ ਕਰਦੇ ਹੋ ਤੇ ਵਾਹਿਗੁਰੂ ਵੀ ਦੀ ਮਿਹਨਤ ਨੂੰ ਰੰਗ ਭਾਗ ਜ਼ਰੂਰ ਲਾਉਂਦਾ ਵਾ।
ਜੀ।
ਮੇਰਾ ਤਾਂ ਨਵੀਂ ਪਨੀਰੀ ਨੂੰ, ਨਵੀਂ ਪੀੜ੍ਹੀ ਨੂੰ ਇਹੀ ਮੈਸੇਜ ਆ ਕਿ ਸਾਨੂੰ ਆਪਣੀ ਜ਼ਿੰਦਗੀ 'ਚ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਆ। ਮਿਹਨਤ ਤੋਂ ਘਬਰਾਉਣਾ ਨਹੀਂ ਚਾਹੀਦਾ, ਕਦੇ ਅੱਕਣਾ ਨਹੀਂ ਚਾਹੀਦਾ, ਕਦੇ ਥੱਕਣਾ ਨਹੀਂ ਚਾਹੀਦਾ, ਬਸ ਅੱਗੇ ਵਧਣਾ ਚਾਹੀਦਾ। ਸ਼ਾਇਰ ਨੇ ਇੱਕ ਸ਼ੇਅਰ ਲਿਖਿਆ ਸੀ, ਬੇਹਿੰਮਤੇ ਹੁੰਦੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਪਾੜ ਕੇ ਪੱਥਰ।
ਸਾਨੂੰ ਆਪਣੀ ਮਿਹਨਤ ਜਾਰੀ ਰੱਖਣੀ ਚਾਹੀਦੀ ਆ ਤੇ ਰਸਤੇ ਤਾਂ ਆਪ ਹੀ ਇੰਤਜ਼ਾਰ ਕਰਦੇ ਰਹਿੰਦੇ ਨੇ।
ਪੰਜਾਬੀ ਸੱਭਿਆਚਾਰ ਦੇ ਲਈ ਬਹੁਤ ਕੁਝ ਕਰਦੇ ਆ।
ਓਕੇ।
ਸਿੱਠਣੀਆਂ ਦਾ ਮਤਲਬ ਦੱਸ ਦਿਓ ਚਲੋ।
ਸਿੱਠਣੀਆਂ, ਸਿੱਠਣੀਆਂ ਉਹ ਹੁੰਦੀਆਂ ਨੇ ਜਿਹੜੀਆਂ ਜਦੋਂ ਕਹਿ ਲਓ ਕਿ ਨਾਨਕਾ ਮੇਲ ਦਾਦਕਾ ਪਰਿਵਾਰ ਦੇ ਵਿਹੜੇ ਵਿੱਚ ਜਾਂਦਾ, ਜਦੋਂ ਕਿ ਕਿ ਸਾਡੇ ਪਰਿਵਾਰ ਦੇ ਵਿੱਚ ਬੇਟੇ ਦਾ ਵਿਆਹ ਜਾਂ ਬੇਟੀ ਦਾ ਵਿਆਹ ਤੇ ਨਾਨਕੇ ਨਾਨਕੇ ਸ਼ੱਕ ਲੈ ਕੇ ਜਾਂਦੇ ਨੇ, ਤੇ ਉਸ ਟਾਈਮ ਤੇ ਨਾਨਕਿਆਂ ਨੂੰ ਪੂਰਾ ਹੱਕ ਹੁੰਦਾ ਵਾ ਕਿ ਉਹਨਾਂ ਨੇ ਦਾਦਕਿਆਂ ਨਾਲ ਆਮੋ ਸਾਹਮਣੇ ਮੁਕਾਬਲਾ ਕਰਨਾ, ਨਾਨਕਿਆਂ ਨੇ ਦਾਦਕਿਆਂ ਨੂੰ ਸਿੱਠਣੀਆਂ ਦੇਣੀਆਂ, ਦਾਦਕਿਆਂ ਨੇ ਨਾਨਕਿਆਂ ਨੂੰ ਸਿੱਠਣੀਆਂ ਦੇਣੀਆਂ।
ਜੀ। ਜੀ।
ਉਸ ਟਾਈਮ ਜਿਹੜੀ ਘਰ ਦੀ ਮਤਲਬ ਜਿਹੜੀ ਨਾਨਕਿਆਂ ਦੀ ਕੁੜੀ ਹੁੰਦੀ ਆ ਤੇ ਜਿਹੜੀ ਦਾਦਕਾ ਪਰਿਵਾਰ ਵਿੱਚ ਹੈ ਨਾ ਉੱਥੋਂ ਦੀ ਨੂੰਹ ਹੁੰਦੀ ਆ, ਉਹਨੇ ਓਨਾ ਕੁ ਟਾਈਮ ਲਿਆ ਹੁੰਦਾ ਵਾ ਕਿ ਮੇਰੇ ਵੀਰਾਂ ਨੇ ਆਉਣਾ, ਉਹਨਾਂ ਨੇ ਮੰਜੇ ਵੀ ਮੂਧੇ ਕਰਨੇ ਆ, ਉਹਨਾਂ ਨੇ ਬਾਣੀਆਂ ਵੀ ਲੁੱਟਣਾ ਵਾ, ਉਹ ਪੂਰੀ ਖੱਪ ਖਾਨਾ ਕਰ ਸਕਦੇ ਨੇ।
ਹੂੰ। ਹੂੰ। ਇਹ ਚੀਜ਼ਾਂ ਤਾਂ ਵੈਸੇ ਹੁਣ ਮੈਂ ਦੇਖਿਆ ਅਲੋਪ ਹੀ ਹੋਈ ਜਾ ਰਹੀਆਂ ਨਾ, ਤਾਂ ਕੋਈ ਕਰਦਾ ਹੀ ਨਹੀਂ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ।
ਮੈਂ ਬਹੁਤ ਛੋਟਾ ਹੁੰਦਾ ਸੀਗਾ, ਮੈਨੂੰ ਅੱਜ ਵੀ ਯਾਦ ਆ, ਮੇਰੇ ਅਹ, ਭੂਆ ਜੀ ਦੇ ਬੇਟੇ ਦਾ ਵਿਆਹ ਸੀਗਾ ਤੇ ਅਸੀਂ ਉਦੋਂ ਜਦੋਂ ਉੱਥੇ ਗਏ ਆ ਤੇ ਅਸੀਂ ਉੱਥੇ ਬਲਬ ਤੋੜੇ ਉਹਨਾਂ ਦੇ, ਪਰਨਾਲੇ ਭੰਨੇ ਔਰ ਉਹਨਾਂ ਦੇ ਆਹ ਚੁੱਲ੍ਹੇ ਹੁੰਦੇ, ਚੌਂਕੇ ਚੁੱਲ੍ਹੇ, ਉਹ ਸਾਰੇ ਢਾਹ ਤੇ।
ਹੂੰ ਹੂੰ ਪਰਨਾਲੇ ਭੰਨਦੇ ਹੁੰਦੇ ਪਹਿਲਾਂ। ਹੂੰ।
ਪਰ ਉਹ ਹੁਣ ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਰਹੀਆਂ ਪਰ ਹਾਂ
ਅੱਜ ਕੱਲ ਦਾ ਸਮਾਂ ਚੇਂਜ ਹੋ ਗਿਆ ਵਾ ਤੇ ਨਾ ਹੀ ਕੋਈ ਏਦਾਂ ਕੁਛ ਕਰਦਾ ਅੱਜ ਦੇ ਸਮੇਂ 'ਚ, ਨਾ ਹੀ ਕੋਈ ਚੁੱਲ੍ਹਾ ਭੰਨਦਾ ਵਾ, ਤੇ ਜਿਹੜਾ ਭੰਨਦਾ ਉਹ ਡਰਦਾ ਵੀ ਆ।
ਜੀ। ਉਹ ਦੂਜੀ ਗੱਲ ਇਹ ਆ ਜੀ, ਜਿਹਨੀ ਭੰਨਣੇ ਆ ਉਹ ਤਾਂ ਫੋਨਾਂ ਤੇ ਲੱਗੇ ਹੋਏ ਆ ਹਨਾ।
ਬਿਲਕੁਲ ਬਿਲਕੁਲ।
ਸਭ ਤੋਂ ਜ਼ਿਆਦਾ ਜਿਹੜੀ ਮੇਨ ਪ੍ਰੋਬਲਮ ਆ ਜਿਹੜੇ ਕਿ ਮੋਬਾਈਲ ਆ, ਮੋਬਾਈਲਾਂ ਨੇ ਬਹੁਤ ਕੰਮ ਖਰਾਬ ਕਰਤਾ।
ਬਿਲਕੁਲ ਬਿਲਕੁਲ। ਜੀ ਜੀ। ਤੇ ਤੁਸੀਂ ਸਵਾਲ ਕੀਤਾ ਸੀ ਸਿੱਠਣੀਆਂ। ਸਿੱਠਣੀਆਂ ਨਾਨਕਿਆਂ ਨੇ ਦਾਦਕਿਆਂ ਨੂੰ ਦੇਣੀਆਂ ਹੁੰਦੀਆਂ ਤੇ ਦਾਦਕਿਆਂ ਨੇ ਨਾਨਕਿਆਂ ਨੂੰ ਦੇਣੀਆਂ ਹੁੰਦੀਆਂ।
ਜੀ। ਜੀ।
ਆਮੋ ਸਾਹਮਣੇ ਮੁਕਾਬਲਾ ਹੁੰਦਾ ਵਾ, ਫਿਰ ਐਨ ਪੂਰਾ ਗਿੱਧੇ ਦੇ ਵਿੱਚ ਮੁਕਾਬਲਾ ਹੁੰਦਾ।
ਹਮ,
ਬੀਬੀਆਂ ਦਾਦਕੀਆਂ ਤੇ ਨਾਨਕੀਆਂ ਇੱਕ ਦੂਜੀ ਨੂੰ ਸਿੱਠਣੀਆਂ ਰਾਹੀਂ ਆਪਣੇ ਮਨ ਦੇ ਬਾਰੇ ਜੋ ਦਿਲ ਵਿੱਚ ਹੁੰਦਾ ਵਾ ਉਹ ਭੜਾਸਾਂ ਕੱਢ ਰਹੀਆਂ ਨੇ, ਉਹਨਾਂ ਨੂੰ ਹੀ ਸਿੱਠਣੀਆਂ ਕਹਿੰਦੇ ਨੇ।
ਜੀ। ਬੜਾ ਕਰਦੇ ਜੀ। ਤੇ ਸੁਹਾਗ?
ਸੁਹਾਗ ਕੁੜੀ ਦੇ ਵਿਆਹ ਦੇ ਵਿੱਚ ਗਾਏ ਜਾਂਦੇ ਨੇ ਤੇ ਘੋੜੀਆਂ ਮੁੰਡੇ ਦੇ ਵਿਆਹ ਵਿੱਚ ਗਾਈਆਂ ਜਾਂਦੀਆਂ।
ਜੀ।
ਕੋਈ ਹੋ ਜਾਵੇ ਇੱਕ ਅੱਧੀ।
ਅਹ ਬੋਲੀ ਜਾਂ ਬੋਲੀ ਜਾਂ ਕੁਛ ਹੋਰ?
ਜੋ ਤੁਹਾਡਾ ਦਿਲ ਕਰਦਾ।
ਨਹੀਂ, ਤੁਸੀਂ ਦੱਸੋ ਬੋਲੀ।
ਬੋਲੀ ਕਰ ਦਿਓ।
ਓਕੇ। ਮਾਮੀ ਨੱਚੇ ਮਾਸੀ ਨੱਚੇ, ਮਾਮੀ ਨੱਚੇ ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਤਾਈ ਐ ਦੜੰਗੇ ਲਾਵੇ ਨੀ ਤਾਈ ਐ ਦੜੰਗੇ ਲਾਵੇ ਨੀ ਤਾਈ ਐ ਦੜੰਗੇ ਲਾਵੇ ਨੀ ਤਾਈ ਐ ਦੜੰਗੇ ਲਾਵੇ।
ਮਾਸੀ ਨੱਚੇ ਐ ਦੜੰਗੇ ਐ ਦੜੰਗੇ ਲਾਵੇ।
ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ।
ਤੇਰਾ ਨੱਚ।
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ ਸੰਤੋ ਦੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਮੇਰੀ ਪੀਂਘ ਚੜੀ ਅਸਮਾਨੀ, ਸੌਣ ਦਾ ਸ਼ਰਾਟਾ ਆ ਗਿਆ। ਮੇਰੀ ਪੀਂਘ ਚੜੀ ਅਸਮਾਨੀ, ਸੌਣ ਦਾ ਸ਼ਰਾਟਾ ਆ ਗਿਆ। ਆਇਆ ਮਹੀਨਾ ਸਾਉਣ ਦਾ, ਮਿਲ ਪਏ ਹਾਣੋ ਹਾਣੀ। ਆਇਆ ਮਹੀਨਾ ਸਾਉਣ ਦਾ, ਮਿਲ ਪਏ ਹਾਣੋ ਹਾਣੀ। ਸਾਉਣ ਮਹੀਨੇ ਨੱਚੀਏ ਟੱਪੀਏ, ਪੀਂਘਾਂ ਲੈਣ ਹੁਲਾਰੇ, ਨੀ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਇਹ ਬੋਲੀ ਕੁੜੀਆਂ ਪਾਉਂਦੀਆਂ ਨੇ। ਸਾਡੇ ਕੁੜੀਆਂ ਦੇ ਮੇਲ ਕਰਾਵੇਂ ਜੁਗ ਜੁਗ ਜੀ ਪਿੱਪਲਾ, ਸਾਡੇ ਕੁੜੀਆਂ ਦੇ ਮੇਲ ਕਰਾਵੇਂ ਜੁਗ ਜੁਗ ਜੀ ਪਿੱਪਲਾ।
ਆ ਤੁਸੀਂ ਨਾ ਬੋਲੀ ਤੋਂ ਪਹਿਲਾਂ ਇੱਕ ਬੋਲੀ ਪਾਈ ਆ, ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ, ਤੇ ਇਹਦੇ ਪਿੱਛੇ ਕੀ ਦੰਤ ਕਥਾ ਆ ਜਿਹੜੀ, ਉਹ ਸਾਨੂੰ ਦੱਸੋ ਮਾੜੀ ਜੀ।
ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਦਾ ਮਹੀਨਾ ਹਰਿਆ ਭਰਿਆ ਮਹੀਨਾ ਵਾ। ਇਸ ਮਹੀਨੇ ਕੁੜੀਆਂ ਨੂੰ ਚਾਅ ਹੁੰਦਾ, ਉਹਨਾਂ ਨੇ ਆਪਣੇ ਪੇਕੇ ਘਰੇ ਜਾਣਾ ਹੁੰਦਾ, ਆਪਣੀ ਮਾਂ ਨਾਲ, ਆਪਣੀਆਂ ਚਾਚੀਆਂ ਤਾਈਆਂ ਨਾਲ, ਭਾਬੀਆਂ ਨਾਲ, ਸਕੀਆਂ ਸਹੇਲੀਆਂ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਨੇ ਹੁੰਦੇ ਨੇ ਤੇ ਪਿੱਪਲ ਥੱਲੇ ਪੀਂਘਾਂ ਪਾ ਕੇ ਪੀਂਘਾਂ ਝੂਟਣੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਕਾਫੀ ਸਮੇਂ ਬਾਅਦ ਸਮਾਂ ਮਿਲਿਆ ਹੁੰਦਾ ਆਪਣੀਆਂ ਸਹੇਲੀਆਂ ਨਾਲ ਬੈਠ ਕੇ ਦੁੱਖ ਸੁੱਖ ਸਾਂਝਾ ਕਰਨਾ ਹੁੰਦਾ। ਤੇ ਸਾਉਣ ਦੇ ਮਹੀਨੇ ਵਿੱਚ ਪਿੱਪਲ ਦੇ ਥੱਲੇ, ਬਰੋਟੇ ਦੇ ਥੱਲੇ ਪੀਂਘਾਂ ਪਾ ਕੇ ਝੂਟਣੀਆਂ ਹੁੰਦੀਆਂ ਨੇ ਤੇ ਮਾਂ ਦੇ ਹੱਥ ਦੇ ਮਾਲ ਪੂੜੇ ਚਾਚੀਆਂ ਤਾਈਆਂ ਨੇ ਰਲ ਕੇ ਸਾਰੀਆਂ ਨੇ ਬਣਾਏ ਹੁੰਦੇ, ਉਹ ਖਾਣੇ ਹੁੰਦੇ ਨੇ।
ਮਤਲਬ
ਤੇ ਉਹ ਸਮਾਂ ਜਦੋਂ ਭਾਦੋ ਆਉਂਦੀ ਆ, ਸਾਉਣ ਦਾ ਮਹੀਨਾ ਖਤਮ ਹੁੰਦਾ, ਭਾਦੋ ਆਉਂਦੀ ਆ, ਤਾਂ ਕੁੜੀਆਂ ਕਈਆਂ ਕਈ ਅੱਖਾਂ ਦੇ ਵਿੱਚ ਹੰਝੂ ਵੀ ਆ ਜਾਂਦੇ ਨੇ ਕਿ ਅਸੀਂ ਆਪਣੇ ਪੇਕੇ ਘਰ ਤੋਂ ਹੁਣ ਸਹੁਰੇ ਘਰ ਜਾਣਾ।
ਜੀ ਸੌਰੀ ਕਰ ਜਾਣਾ।
ਬਾਕੀ ਸਭ ਲੋਕਾਂ ਦੇ ਆਪੋ ਆਪਣੇ ਵਿਚਾਰ ਨੇ, ਸਭ ਦੀ ਆਪੋ ਆਪਣੀ ਸੋਚ ਆ, ਮੇਰੇ ਅਕੋਰਡਿੰਗ।
ਜੀ ਜੀ ਇਹੀ ਹੈ। ਚਲੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਸ ਪ੍ਰੋਗਰਾਮ ਨੂੰ ਇੱਥੇ ਹੀ ਖਤਮ ਕਰਦੇ ਹਾਂ।
ਤੇ ਜੇਕਰ ਦੁਬਾਰਾ ਮੌਕਾ ਮਿਲਿਆ ਤੇ ਆਪਾਂ ਜ਼ਰੂਰ ਇਕੱਠੇ ਹੋਵਾਂਗੇ। ਤੇ ਤਾਈ ਜਗੀਰੋ ਨੂੰ ਜੇ ਕਿਸੇ ਨੇ ਆਪਣੇ ਵਿਆਹ ਸ਼ਾਦੀ ਦੇ ਉੱਤੇ ਜਾਂ ਕਿਸੇ ਹੋਰ ਪ੍ਰੋਗਰਾਮ ਦੇ ਉੱਤੇ, ਖੁਸ਼ੀ ਦੇ ਮੌਕੇ ਦੇ ਉੱਤੇ ਬੁਲਾਉਣਾ ਹੋਵੇ ਤੇ ਮੈਂ ਉਹਨਾਂ ਦਾ ਕਾਰਡ ਇਸ ਵੀਡੀਓ ਤੋਂ ਬਾਅਦ ਚਲਾ ਦੇਣਾ ਜੀ, ਉੱਤੋਂ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਤਾਈ ਜਗੀਰੋ ਨੂੰ ਆਪਣੇ ਵਿਹੜੇ ਬੁਲਾ ਸਕਦੇ ਹੋ।
ਤੇ ਰੌਣਕਾਂ ਲਵਾ ਸਕਦੇ ਹੋ ਜੀ।
ਸਤਿ ਸ੍ਰੀ ਅਕਾਲ।